ਮਾਰ ਕੇ ਪਾ ਦੇ। ਇਹ ਸਾਲਾ ਰਹੇ ਨਾ ਉੱਤੇ ਭਾਏ ਤਣੀਆਂ ਜਾਂ ਮੇਰਾ ਬਚਣ ਭੈਣ ਉਹ ਦੇਖੀ ਯਾਰ ਮੈਂ ਅੱਗ ਲਾ ਦਾਂ।
ਲਾ ਦੇ।
ਐ ਕਾਂਡ ਜੇ ਚ ਨਾਮ ਜਿਹਾ ਬੋਲਣ ਲੱਗ ਜੂ। ਭੈਣ ਓਏ ਕਾਂ ਨੂੰ ਲੱਗ ਚੱਲਦਾ ਇਲੈਕਟਰ ਭੈਣ ਉਹ ਡੱਬੀ ਵੀ ਲੈ ਕੇ ਆਇਆ। ਉਹ ਤੇਰੀ ਭੈਣ। ਕਿਆ ਕੋਈ ਕਰਤਾ ਕੰਮ ਓਏ ਇਹ ਦੇ ਯਾਰ ਉਧਰ।
ਨਜ਼ਾਰਾ ਆ ਗਿਆ ਨਾ ਕਿ ਉਹ ਖੁੱਲੇ ਪਾਣੀ ਚ ਤਾਂ ਪਹਿਲੇ ਦਿਨ ਮੈਂ ਨਹਾਉਂਦਾ ਰਿਹਾ ਨਾ, ਉਹ ਜੀ ਛਬਾ ਪੈ ਗਿਆ। ਆਹ ਪੜਿਆਂ ਜੀ ਘਰੇ ਤਾਂ ਨਹਾਤੀ ਨਹੀਂ ਜਾਂਦਾ, ਬਾਲਟਾਂ ਨਾਲ ਕਿੱਥੇ ਨਹਾਉਣ ਵਾਲੇ ਸਰੀਰ ਨੇ ਇਹ ਹੈਂ। ਆਪਾਂ ਨਹਾਉਣ ਵਾਲੇ ਭਾਈ ਖੁੱਲਿਆਂ ਪਾਣੀਆਂ 'ਚ। ਕਹਿੰਦਾ ਮੈਂ ਦਰਿਆ 'ਚ ਨਹਾਤਾ, ਮਗਰਮੱਛ ਲੰਘ ਗਿਆ ਮੇਰੇ ਕੋਲ ਦੀ ਛੱਛਰੀ ਘਰ ਬੁਲਾ ਕੇ, ਕੱਛਾ ਜਿਹਾ ਘਰੀ ਬਦਲਾਂਗੇ ਜਾ ਕੇ। ਕਹਿੰਦਾ ਪ੍ਰਧਾਨ ਜੀ ਛੱਛਰੀ ਘਰ। ਮੱਛੀਆਂ ਜਿਹੀਆਂ ਪੱਟ ਕੋਲੋਂ ਮੁੜਦੀਆਂ ਰਹੀਆਂ ਨੇ ਵੱਜ ਵੱਜ ਕੇ, ਝਾਲ ਤੇ ਸਵਾਦ ਤਾਂ ਆਉਂਦਾ ਨਹਾਉਣ ਦਾ। ਬਲੈਣ ਵੀ ਘਰੀ ਪਾ ਲਾਂਗੇ, ਇਹ ਤਾਂ ਹੁਣ ਬਦਲਣੀ ਪਊ। ਆਹ ਸਵਾਦ ਆ ਗਿਆ। ਜਿੰਨਾ ਨਜ਼ਾਰਾ ਆਇਆ ਨਾ ਨਹਾਉਣ ਦਾ ਕਦੇ ਨਹੀਂ ਆਇਆ। ਓ ਬੱਲੇ ਵਾਹ ਓਏ, ਸਰੀਰ ਦੇ ਛਾਰੇ ਆ, ਜੇ ਸਰੀਰ ਹੀ ਨਾ ਖੁੱਲਿਆ ਫਿਰ ਕੀ ਫਾਇਦਾ। ਸਰੀਰ ਹੁਣ ਹੰਡੇ ਹੋਇਆ ਭਾਈ ਆਪਾਂ ਤਾਂ ਕਦੇ ਦਰਿਆ 'ਚ ਕਦੇ ਸਮੁੰਦਰ 'ਚ, ਚੱਲ ਅਜੇ ਚ ਵੀ ਨਾਲੇ ਧੁਗਲੀ ਜੀ 'ਚ। ਲੈ ਉਹ ਮਨੇ ਚੱਲੀਏ, ਜਵਾਕ ਉਡੀਕਦੇ ਹੋਣਗੇ ਘਰੇ। ਆਹ ਢੋਲਾ ਕਿੱਧਰ ਗਿਆ? ਇੱਥੇ ਤਾਂ ਟੰਗਿਆ ਮੈਂ। ਹੈਂ, ਆ ਕਿਹੜਾ ਬੰਬ ਛੱਟ ਗਿਆ ਵਾ ਝੋਲੇ ਤੇ?
ਉਹ ਕੰਮੀਆਲਿਆ, ਉਹ ਕੁੱਤਿਆ, ਤੈਨੂੰ ਛੱਡਦਾ ਨਹੀਂ ਵਾ, ਤੇਰੀ ਰੱਖਦਾ ਨਹੀਂ ਤੇ ਤੇਰੀ ਲਾਸ਼ ਅੱਜ ਲਾਸ਼ ਵਿੱਚ ਪੈਂਦੀ ਬਰਤਨੀ ਵੇ। ਤੇਰਾ ਬੈਜੇ ਬੜਾ ਮਾਜੇ ਮੇਰਾ ਛੜਿਆ ਕੁੱਤਿਆ। ਮੈਨੂੰ ਪਤਾ ਸੀ ਤੁਹਾਡੀ ਕਰਤੂਤ ਦਾ, ਮੈਂ ਤਾਂ ਬਰੂਦ ਪਹਿਲੀ ਲਕੋਤਾ ਸੀ। ਇਹ ਤਾਂ ਖਾਲੀ ਸੀ ਮੇਰੇ ਛਾਲਿਓ, ਖਾਲੀ ਨੂੰ ਮਚਾ ਗਿਆ ਤੁਸੀਂ। ਇੱਧਰ ਲਾ ਮੱਥਾ ਪਾਰ ਨਾਲ ਖੜਾ ਦੋਏ, ਤੇਰੀ ਰੱਖ ਦੇ ਦੇ, ਛੱਡਦਾ ਨਹੀਂ ਤੈਨੂੰ, ਨਹੀਂ ਛੱਡਦਾ ਕੁੱਤਿਆ ਬੰਦਿਆ। ਵਗ ਜਾ, ਵਗ ਜਾ, ਇਹਦੇ ਨਾਲ ਵਗ ਜਾ। ਆਉਂਦਾ ਕਾਲਾ ਤੇ ਬੋਲੀਆਂ ਪਾਉਂਦਾ ਤੇਰੇ ਬੜੇ ਤੇ ਲੱਤੂ ਪੱਟ ਫੂਕੂ ਤੁਹਾਡਾ ਜਮਾਏ ਮੇਰੇ ਸਾਲਿਆ ਮਲੰਗਾ, ਤੇਰੀ ਲੱਤ ਦੀ।